ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੇਰਾ ਮਨ ਭਾਉਂਦਾ ਨਾਵਲਕਾਰ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਨਾਨਕ ਸਿੰਘ ਪੰਜਾਬੀ ਦੇ ਮਸ਼ਹੂਰ ਨਾਵਲਕਾਰ ਸਨ। ਉਹਨਾਂ ਨੇ ਪੰਜਾਬੀ ਵਿੱਚ ਸਭ ਤੋਂ ਵੱਧ ਨਾਵਲ ਲਿਖੇ। ਆਪ ਦੇ ਨਾਵਲਾਂ ਨਾਲ ਹੀ ਪੰਜਾਬੀ ਸਾਹਿਤ ਵਿੱਚ ਸਮਾਜਵਾਦੀ ਅਤੇ ਸੁਧਾਰਵਾਦੀ ਨਾਵਲ ਲਿਖਣ ਦੀ ਪਿਰਤ ਪਈ ਅਤੇ ਇਹਨਾਂ ਦੇ ਨੇ ਨਾਵਲ ਵਿੱਚ ਲਿਖਣ ਲਈ ਨਵੀਨ ਸ਼ੈਲੀ ਦੀ ਵਰਤੋਂ ਕੀਤੀ। ਨਾਵਲਾਂ ਵਿੱਚ ਕਹਾਣੀ, ਰਸ ਅਤੇ ਘਟਨਾਵਾਂ ਨੂੰ ਨਾਟਕੀ ਰੂਪ ਦੇਣਾ ਵੀ ਇਹਨਾਂ ਨੇ ਹੀ ਆਰੰਭਿਆ। ਇਸ ਤਰ੍ਹਾਂ ਪੰਜਾਬੀ ਨਾਵਲ ਦਾ ਇੱਕ ਹੋਰ ਨਵਾਂ ਇਤਿਹਾਸ ਸਿਰਜਿਆ। ਆਪ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ ਅਤੇ ਨਾਵਲ ਲਿਖਣ ਦੀ ਪ੍ਰੇਰਨਾ ਆਪ ਜੀ ਨੂੰ ਸੰਨ ਉੱਨੀ ਸੌ ਬਾਈ ਈਸਵੀ ਵਿੱਚ ਗੁਰੂ ਦੇ ਬਾਗ ਦੇ ਮੋਰਚੇ ਸਮੇਂ ਹੋਈ, ਜਦੋਂ ਆਪ ਜੇਲ੍ਹ ਵਿੱਚ ਸਨ। ਜੇਲ੍ਹ ਵਿੱਚ ਰਹਿੰਦਿਆਂ ਆਪ ਨੇ ਮੁਨਸ਼ੀ ਪ੍ਰੇਮ ਚੰਦ ਦੇ ਕਈ ਨਾਵਲ ਪੜ੍ਹੇ ਅਤੇ ਇੱਥੋਂ ਹੀ ਪੰਜਾਬੀ ਵਿੱਚ ਨਾਵਲ ਲਿਖਣ ਦੀ ਲਗਨ ਲੱਗ ਗਈ ਅਤੇ ਜੇਲ੍ਹ ਵਿੱਚ ਹੀ ਆਪ ਨੇ ਆਪਣਾ ਪਹਿਲਾ ਨਾਵਲ ਅੱਧ ਖਿੜੀ ਕਲੀ ਲਿਖਿਆ, ਜੋ ਕਿ ਬਾਅਦ ਵਿੱਚ ਅੱਧ ਖਿੜਿਆ ਫੁੱਲ ਦੇ ਨਾਮ ਨਾਲ ਮਸ਼ਹੂਰ ਹੋਇਆ। ਅਤੇ ਮੁਨਸ਼ੀ ਪ੍ਰੇਮ ਚੰਦ ਦੇ ਸਾਹਿਤ ਤੋਂ ਪ੍ਰਭਾਵਿਤ ਅਤੇ ਚਰਨ ਸਿੰਘ ਸ਼ਹੀਦ ਤੋਂ ਪ੍ਰੇਰਿਤ ਹੋ ਕੇ ਪਹਿਲੀ ਵਾਰ ਮੌਲਿਕ ਨਾਵਲ ਨਾਵਲ ਮਤਰੇਈ ਮਾਂ ਲਿਖਿਆ ਅਤੇ ਇਹ ਨਾਵਲ ਬੜਾ ਸਰਮਾਇਆ ਸਰਾਹਿਆ ਸਰਾਹਿਆ ਗਿਆ ਅਤੇ ਸੰਨ ਉੱਨੀ ਸੌ ਬੱਤੀ ਈਸਵੀ ਵਿੱਚ ਲਿਖੇ ਚਿੱਟਾ ਲਹੂ ਨੇ ਪੰਜਾਬੀ ਜਗਤ ਵਿੱਚ ਤਰਥੱਲੀ ਹੀ ਮਚਾ ਦਿੱਤੀ। ਅਤੇ ਗੁਰਬਖਸ਼ ਸਿੰਘ ਪ੍ਰੀਤ ਲੜੀ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਉੱਨੀ ਸੌ ਅਠੱਤੀ ਈਸਵੀ ਵਿੱਚ ਆਪ ਨੇ ਪ੍ਰੀਤ ਨਗਰ ਵਿੱਚ ਆ ਕੇ ਰਹਿਣ ਲੱਗ ਪਏ ਅਤੇ ਆਪ ਨੇ ਪਿਆਰ ਦੀ ਦੁਨੀਆ ਨਾਵਲ ਲਿਖਿਆ ਅਤੇ ਇਸ ਤੋਂ ਮਗਰੋਂ ਗਰੀਬ ਦੀ ਦੁਨੀਆ, ਜੀਵਨ ਸੰਗਰਾਮ, ਅੱਧ ਖਿੜਿਆ ਫੁੱਲ, ਲਵ ਮੈਰਿਜ ਆਦਿ ਕਈ ਨਾਵਲ ਛਪੇ। ਉੱਨੀ ਸੌ ਸੰਤਾਲੀ ਈਸਵੀ ਵਿੱਚ ਹੋਈ ਦੇਸ਼ ਦੀ ਵੰਡ ਦੀਆਂ ਘਟਨਾਵਾਂ ਨੇ ਇਹਨਾਂ ਦੇ ਮਨ ਤੇ ਡੂੰਘਾ ਅਸਰ ਕੀਤਾ ਅਤੇ ਇਹਨਾਂ ਨੇ ਪੰਜਾਬੀ ਸਾਹਿਤ ਨੂੰ ਖੂਨ ਦੇ ਸੋਲੇ, ਅੱਗ ਦੀ ਖੇਡ, ਮੰਝਦਾਰ ਚਿੱਤਰਕਾਰ ਆਦਿ ਨਾਵਲ ਦਿੱਤੇ ਅਤੇ ਇਹਨਾਂ ਦਾ ਇੱਕ ਮਿਆਨ 'ਚ ਦੋ ਤਲਵਾਰਾਂ ਇੱਕ ਸਫਲ ਇਤਿਹਾਸਿਕ ਨਾਵਲ ਹੈ। ਇਸ ਨੂੰ ਸਾਹਿਤ ਅਕਾਦਮੀ ਦਾ ਵੀ ਇਨਾਮ ਪ੍ਰਾਪਤ ਹੋਇਆ ਹੈ ਅਤੇ ਆਪ ਦੇ ਨਾਵਲ ਪਵਿੱਤਰ ਪਾਪੀ ਦੇ ਆਧਾਰ 'ਤੇ ਵੀ ਫਿਲਮ ਵੀ ਬਣੀ ਹੈ। ਅਤੇ ਆਪ ਦਾ ਜਨਮ ਚਾਰ ਜੁਲਾਈ ਅਠਾਰਾਂ ਸੌ ਸੰਤਾਲੀ ਈਸਵੀ ਨੂੰ ਹੋਇਆ ਅਤੇ ਆਪ ਦੇ ਬਚਪਨ ਦਾ ਨਾਮ ਹੰਸਰਾਜ ਸੀ। ਆਪ ਦਾ ਬਚਪਨ ਬੜੀਆਂ ਮੁਸੀਬਤਾਂ ਵਿੱਚ ਬੀਤਿਆ ਅਤੇ ਨਾਨਕ ਸਿੰਘ ਇੱਕ ਅਸਧਾਰਨ ਸ਼ਖਸੀਅਤ ਸਨ ਅਤੇ ਆਪ ਨੇ ਆਪਣੀਆਂ ਰਚਨਾਵਾਂ ਵਿੱਚ ਆਪਣੇ ਸਮੇਂ ਦੀਆਂ ਲਗਭਗ ਸਾਰੀਆਂ ਸਮਾਜਿਕ ਕੁਰੀਤੀਆਂ ਨੂੰ ਪੇਸ਼ ਕੀਤਾ ਅਤੇ ਨਾਲ ਹੀ ਇਸਤਰੀਆਂ ਦੀ ਦੁੱਖ ਸੁੱਖ, ਦੁੱਖ ਤਕਲੀਫਾਂ ਨੂੰ ਕਲਮਬੱਧ ਕੀਤਾ। ਨਾਨਕ ਸਿੰਘ ਦਾ ਪੰਜਾਬੀ ਨਾਵਲ ਦੇ ਇਤਿਹਾਸ ਵਿੱਚ ਉਹ ਸਥਾਨ ਹੈ ਜੋ ਭਾਈ ਵੀਰ ਸਿੰਘ ਦਾ ਆਧੁਨਿਕ ਕਵਿਤਾ ਦੇ ਇਤਿਹਾਸ ਵਿੱਚ ਹੈ। ਆਪ ਆਪਣੇ ਅੰਤਲੇ ਸਮੇਂ ਤੱਕ ਸਾਹਿਤ ਰਚਨਾ ਕਰਦੇ ਰਹੇ ਅਤੇ ਸੰਨ ਉੱਨੀ ਸੌ ਇਕਹੱਤਰ ਈਸਵੀ ਵਿੱਚ ਇਸ ਦੁਨੀਆ ਤੋਂ ਚਲਾਣਾ ਕਰ ਗਏ। ਤਾਂ ਬੱਚਿਓ, ਇਹ ਸੀ ਮੇਰਾ ਮਨ ਭਾਉਂਦਾ ਨਾਵਲਕਾਰ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਅਗਲੀ ਵੀਡੀਓ ਵਿੱਚ।